ਨਵੇਂ ਲੇਬਰ ਅਤੇ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਲਈ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਵੱਲੋਂ Hoshiarpur ਦੇ ਵਰਕਰਾਂ ਵੱਲੋਂ ਢੋਲ ਮਾਰਚ ਕੱਢਿਆ ਗਿਆ, ਜਿਸ ਵਿੱਚ ਜਥੇਬੰਦੀਆਂ ਦੇ ਆਗੂਆਂ ਇੰਦਰਪ੍ਰੀਤ ਸਿੰਘ ਅਤੇ ਓਂਕਾਰ ਸਿੰਘ ਨੇ ਕਿਹਾ ਕਿ ਭਾਰਤ ਅਤੇ ਸੂਬਾ ਸਰਕਾਰਾਂ ਦੁਆਰਾ ਕਾਰਪੋਰੇਟਰਾਂ ਦੀ ਅੰਨ੍ਹੀ ਲੁੱਟ ਦਾ ਕੁਹਾੜਾ ਹੋਰ ਵਧਾਉਂਦੇ ਹੋਏ ਨਵੇਂ ਲੇਬਰ ਕਾਨੂੰਨ ਪਾਸ ਕੀਤੇ ਗਏ ਹਨ। ਹਾਕਮ ਸਰਕਾਰਾਂ ਵੱਲੋਂ ਨਵੇਂ ਕਿਰਤ ਕਾਨੂੰਨ ਅਪ੍ਰੈਲ 2021 ਤੋਂ ਲਾਗੂ ਕੀਤਾ ਜਾ ਰਿਹਾ ਹੈ। ਨਵੇਂ ਲੇਬਰ ਕਾਨੂੰਨ ਮੁਤਾਬਿਕ ਤਨਖਾਹ ਤੈਅ ਕਰਨ ਦੇ ਨਿਯਮ ਵੀ ਬਦਲ ਦਿੱਤੇ ਗਏ ਹਨ, ਜਿਸ ਵਿੱਚ 4628 ਰੁਪਏ ਪ੍ਰਤੀ ਮਹੀਨਾ ਤਨਖਾਹ ਅਤੇ 178 ਰੁਪਏ ਦਿਹਾੜੀ ਤੈਅ ਕੀਤੀ ਗਈ ਹੈ। ਇਸ ਦੇ ਨਾਲ ਹੀ 4 ਹਫ਼ਤਾਵਾਰੀ ਰੈਸਟਾਂ ਦੇ ਵਿੱਚ ਵੀ ਕੱਟ ਲਗਾ ਦਿੱਤਾ ਗਿਆ ਹੈ। ਤਬਦੀਲ ਕੀਤੇ ਗਏ ਲੇਬਰ ਕਾਨੂੰਨ ਮੁਤਾਬਿਕ ਗੈਰ ਜਥੇਬੰਦ ਖੇਤਰਾਂ ਦਾ ਘੇਰਾ ਵਧਾ ਕੇ ਦੁੱਗਣਾ ਕਰ ਦਿੱਤਾ ਹੈ। ਪੰਜਾਬ ਵੱਲੋਂ 12 ਮਾਰਚ ਨੂੰ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਸ਼ਹਿਰ ਪਟਿਆਲਾ ਵਿਖੇ ਸੂਬਾ ਪੱਧਰੀ ਰੈਲੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਸਮੂਹ ਠੇਕਾ ਮੁਲਾਜ਼ਮਾਂ, ਕਿਰਤੀਆਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਅਪੀਲ ਕੀਤੀ ਗਈ।
ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਕਾਰਨ ਹੈ?
ਇਹ ਕਾਰਨ ਜੇ ਮੋਦੀ ਸਰਕਾਰ ਜਿਹੜੇ ਨਵੇਂ ਖੇਤੀ ਕਾਨੂੰਨ ਤੇ ਨਵੇਂ ਲੇਬਰ ਕਾਨੂੰਨ ਲੈ ਕੇ ਆ ਰਹੀ ਆ, ਉਹ ਜਿਹੜੇ ਉਹਦੇ ਵਿੱਚ 178 ਰੁਪਏ ਦਿਹਾੜੀ ਆ ਤੇ ਜਿਹਦੇ ਨਾਲ ਬਿਲਕੁਲ ਗਰੀਬਾਂ ਦਾ ਚੁੱਲ੍ਹੇ ਵਿੱਚ ਪਾਣੀ ਪਾਉਣ ਦਾ ਕੰਮ ਸਰਕਾਰ ਨੇ ਕੀਤਾ। 4628 ਰੁਪਏ ਮਹੀਨੇ ਦੇ ਫਿੱਟ ਕੀਤੇ ਆ, ਜਿਹੜਾ ਕਿ 10,300 ਪਹਿਲਾਂ ਸਰਕਾਰ ਬੇਸਿਕ ਫਿੱਟ ਕਰਦੀ ਸੀਗੀ। ਜਦ ਕਿ ਜੋ ਇਹਨਾਂ ਦੇ ਵੱਖ-ਵੱਖ ਮਾਹਰਾਂ ਦਾ ਕਹਿਣਾ ਕਿ ਇੱਕ ਨੇ 11,000 ਤਨਖਾਹ ਫਿੱਟ ਕੀਤੀ, ਇੱਕ ਨੇ ਕਿਹਾ ਵੀ 18,000 ਰੁਪਏ ਤੋਂ ਉੱਪਰ ਜਿਹੜੀ ਸੈਲਰੀ ਘੱਟੋ ਘੱਟ ਹੋਣੀ ਚਾਹੀਦੀ ਹੈ ਜੇ ਕੱਚਾ ਮੁਲਾਜ਼ਮ ਰੱਖਿਆ ਤੇ ਬਰਾਬਰ ਕੰਮ ਤੇ ਬਰਾਬਰ ਤਨਖਾਹ ਦਾ ਫੈਸਲਾ ਜਿਹੜਾ ਉਹ ਵੀ ਇਹਨਾਂ ਨੂੰ ਕਿਤੇ ਦਿਸਿਆ ਨਹੀਂਗਾ, ਜਿਹਦੇ ਵਿੱਚ ਕਿ ਜਿੱਦਾਂ ਇੱਕ ਰੈਗੂਲਰ ਮੁਲਾਜ਼ਮ 60,000 ਤਨਖਾਹ ਲੈਂਦਾ ਤੇ ਦੂਸਰਾ ਜਿਹੜਾ ਆ, ਇਹਨਾਂ ਦੇਖੋ ਕਿੱਥੇ ਕਿੱਥੇ 10,000 ਵੀ ਸੀਗਾ ਤੇ ਉਹਦੇ ਵਿੱਚ 3-4,000 ਰੁਪਏ ਦੇਣ ਨੂੰ ਸਰਕਾਰ ਜਿਹੜੀ ਬੈਠੀ ਆ। ਅਸੀਂ ਲਗਾਤਾਰ ਇਹਦਾ ਵਿਰੋਧ ਕਰਾਂਗੇ। ਨਵੇਂ ਲੇਬਰ ਕਾਨੂੰਨਾਂ ਦਾ ਤੇ ਨਵੇਂ ਖੇਤੀ ਕਾਨੂੰਨਾਂ ਦਾ ਬਿਲਕੁਲ ਲਗਾਤਾਰ ਵਿਰੋਧ ਕੀਤਾ ਤੇ ਲਗਾਤਾਰ ਕਰਦੇ ਰਵਾਂਗੇ। 12 ਤਰੀਕ ਨੂੰ ਅਸੀਂ ਪਟਿਆਲੇ ਜਾ ਕੇ ਮੋਦੀ ਨੂੰ ਤੇ ਕੈਪਟਨ ਨੂੰ ਦੱਸਾਂਗੇ ਕਿ ਜੋ ਤੁਸੀਂ ਨਵੇਂ ਕਾਨੂੰਨ ਲੈ
Hoshiarpur ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, SMZ news.